ਸੇਵਾਦਾਰ ਨੂੰ ਮਿਲ ਲਓ ਜਿਹੜੇ ਪਹਿਲੋਂ ਸੇਵਾ ਕਰ ਰਹੇ ਆ, ਜਾ ਕੇ ਕੋਈ ਵੀ ਕੰਮ ਪੁੱਛ ਕੇ ਆਪਣੀ ਸੇਵਾ ਸ਼ੁਰੂ ਕਰ ਲਓ ਮੇਰੇ ਭਰਾ ਬਣ ਕੇ। ਤੇ ਬਾਕੀ ਆਪੋ ਆਪਣੇ ਫੋਨਾਂ ਦਾ, ਇਹ ਗੱਲਾਂ ਕਹਿੰਦਿਆਂ ਨੂੰ ਸਾਨੂੰ ਇਹ ਤਾਂ ਬੜੀ ਸ਼ਰਮ ਨਾਲ ਕਹਿਣਾ ਪੈ ਰਿਹਾ ਸਾਨੂੰ, ਬਣਦੀ ਨਹੀਂ ਸਾਡੀ ਗੱਲ ਕਹਿਣੀ, ਪਰ ਫਿਰ ਵੀ ਸਮੇਂ ਦੀ ਮੰਗ ਹੈ ਕਿ ਜਿੰਨੀ ਵੀ ਸੰਗਤ ਤੁਸੀਂ ਆ ਰਹੇ ਹੋ, ਆਪੋ ਆਪਣੇ ਫੋਨਾਂ ਦਾ ਭਾਈ ਜ਼ਰੂਰ ਖਿਆਲ ਰੱਖਿਓ, ਆਪੋ ਆਪਣੇ ਪਰਸਾਂ ਦਾ ਖਿਆਲ ਰੱਖਿਓ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਤਿਆਰੀਆਂ ਸ਼ੁਰੂ ਹੋ ਰਹੀਆਂ ਨੇ। Rajvir Jawanda ਦੀ ਅੱਜ ਅੰਤਿਮ ਅਰਦਾਸ ਹੈ ਪਿੰਡ ਪੋਨਾ ਵਿਖੇ, ਜਿੱਥੇ ਕਿ punjabi ਮਿਊਜ਼ਿਕ ਅਤੇ ਫਿਲਮ ਇੰਡਸਟਰੀ ਤੋਂ ਇਲਾਵਾ ਹੋਰ
ਵਾਹਿਗੁਰੂ ਵਾਹਿਗੁਰੂ
punjab ਤੋਂ ਲੋਕ ਪਹੁੰਚ ਰਹੇ ਨੇ।
ਵਾਹਿਗੁਰੂ।
ਸੋ ਤੁਸੀਂ ਤਸਵੀਰਾਂ ਦੇਖ ਰਹੇ ਹੋ ਇਸ ਪਰ ਇਸ ਮੌਕੇ ਪਿੰਡ ਜਵੰਦਾ, ਮਾਫ ਕਰਨਾ, Rajvir Jawanda ਦੇ ਪਿੰਡ ਪੋਨਾ ਤੋਂ, ਜਿੱਥੇ ਕਿ ਅੱਜ Rajvir Jawanda ਦੀ ਅੰਤਿਮ ਅਰਦਾਸ ਹੋਣੀ ਹੈ। ਵੱਡਾ ਇਕੱਠ ਹੈ, ਕੀਰਤਨ ਸ਼ੁਰੂ ਹੋ ਗਿਆ ਹੈ। ਗੁਰੂ ਮਹਾਰਾਜ ਸੁਭਾਏਮਾਨ ਨੇ ਪੰਡਾਲ ਦੇ ਵਿੱਚ, ਤੇ ਦੇਖ ਸਕਦੇ ਹੋ ਕੰਵਰ ਗਰੇਵਾਲ ਤੇ ਹੋਰ ਕਲਾਕਾਰ ਭਰਾਵਾਂ ਵਾਲਾ ਫਰਜ਼ ਨਿਭਾ ਰਹੇ ਨੇ। ਅੱਜ ਵੀ ਅੱਜ ਵੀ ਭਰਾਵਾਂ ਵਾਲਾ ਫਰਜ਼ ਨਿਭਾ ਰਹੇ ਨੇ। ਸੋ ਇਸ ਮੌਕੇ ਪਿੰਡ ਪੋਨਾ ਦੇ ਉਸ ਪੰਡਾਲ ਦੇ ਵਿੱਚ ਮੌਜੂਦ ਹੈ ਜਿੱਥੇ ਕਿ ਅੱਜ Rajvir Jawanda ਦੀ ਅੰਤਿਮ ਅਰਦਾਸ ਹੋਣੀ ਹੈ। ਪੂਰੇ ਕਹਿ ਸਕਦੇ ਹਾਂ ਦੁਨੀਆ ਦੇ ਵਿੱਚ ਵਸਦੇ ਹੋਏ punjabi ਜਿੱਥੇ ਅੱਜ ਟੀ ਵੀ 'ਤੇ ਸੋਸ਼ਲ ਮੀਡੀਆ ਰਾਹੀਂ ਸਮਾਗਮ ਦੇਖ ਰਹੇ ਨੇ, ਕਿਉਂਕਿ ਹਰ ਕੋਈ ਰੂਹ ਤੋਂ ਜੁੜਿਆ ਹੋਇਆ Rajvir Jawanda ਦੇ ਨਾਲ। ਉਹਨਾਂ ਦੇ ਜਾਣ ਦਾ ਦੁੱਖ ਹਰ ਇੱਕ ਨੂੰ ਹੈ, ਤਾਂ ਉੱਥੇ ਅੱਜ ਬਹੁਤ ਦੂਰੋਂ ਦੂਰੋਂ ਲੋਕ ਪਹੁੰਚ ਵੀ ਰਹੇ ਨੇ। punjabi ਮਿਊਜ਼ਿਕ ਅਤੇ ਫਿਲਮ ਇੰਡਸਟਰੀ ਦੇ ਨਾਲ ਨਾਲ ਹਰ ਆਮ ਖਾਸ ਰਾਜਨੀਤਿਕ ਲੋਕ ਅਤੇ ਹੋਰ ਸਮਾਜਿਕ ਲੋਕ, ਧਾਰਮਿਕ ਲੋਕ, ਹਰ ਖੇਤਰ ਦੇ ਲੋਕ ਪਹੁੰਚ ਰਹੇ ਨੇ, ਕਿਉਂਕਿ ਹਰ ਕੋਈ ਇਸ ਦੁੱਖ ਦੀ ਘੜੀ ਦੇ ਵਿੱਚ Rajvir Jawanda ਦੇ ਪਰਿਵਾਰ ਦੇ ਨਾਲ ਸ਼ਾਮਲ ਹੈ। ਅਤੇ ਉੱਥੇ ਹੀ ਕੰਵਰ ਗਰੇਵਾਲ ਅਤੇ ਹੋਰ ਵੀ ਜਿਵੇਂ ਜਸਪਾਲ ਸਿੰਘ ਜੱਸੀ, ਜੋ ਕਿ ਜੱਸ ਰਿਕਾਰਡਸ ਦੇ ਮਾਲਕ ਨੇ, ਜਿਨ੍ਹਾਂ ਤੋਂ Rajvir Jawanda ਨੇ ਆਪਣੇ ਮਿਊਜ਼ਿਕ ਕਰੀਅਰ ਦੀ ਸ਼ੁਰੂਆਤ ਕੀਤੀ ਸੀ, ਉਹ ਵੀ ਲਗਾਤਾਰ ਇੱਕ ਭਰਾ ਦੇ ਵਾਂਗ ਸਾਰੇ ਕਾਰਜ ਕਰ ਰਹੇ ਨੇ। ਕੱਲ੍ਹ ਵੀ ਇੱਥੇ ਦੇਖਿਆ ਸੀ, ਕਿਉਂਕਿ ਕੱਲ੍ਹ ਦੇ ਲਗਾਤਾਰ ਇੱਥੋਂ ਕਵਰੇਜ ਕਰ ਰਹੇ ਹਾਂ, ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਕੱਲ੍ਹ ਵੀ ਪੰਡਾਲ ਤੱਕ ਵੀ ਮੋਟਰਸਾਈਕਲ 'ਤੇ ਘੁੰਮ ਕੇ Rajvir Jawanda ਦੇ ਇਸ ਸਮਾਗਮ ਦੀਆਂ ਤਿਆਰੀਆਂ ਦੇ ਵਿੱਚ ਲਗਾ ਰਹੇ ਸੀਗੇ ਕੰਵਰ ਗਰੇਵਾਲ ਆਪ। ਸੋ ਗੁਰੂ ਦੀਆਂ ਫੌਜਾਂ ਵੀ ਪਹੁੰਚ ਰਹੀਆਂ ਨੇ। ਜਿਵੇਂ ਕਿ ਦੱਸਿਆ, ਧਾਰਮਿਕ, ਸਮਾਜਿਕ, ਕਲਾ ਦੇ ਖੇਤਰ 'ਚੋਂ ਹਰ ਕੋਈ ਇਸ ਮੌਕੇ 'ਤੇ ਪਹੁੰਚ ਰਿਹਾ ਹੈ।
ਕੌਡੀ ਕੌਡੀ ਜੋੜ ਕੇ ਜੋੜੇ ਲੱਖ ਕਰੋ, ਚਲਤੀ ਬਾਹ ਨਾ ਕਛ ਮਿਲਿਓ। ਲਏ ਲੰਗੋਟੀ ਹੀ ਤੋ।
ਤੁਸੀਂ ਕੀਰਤਨ ਸਰਵਣ ਕਰ ਰਹੇ ਹੋ ਪਿੰਡ ਪੋਨਾ ਤੋਂ, ਜਿੱਥੇ ਕਿ Rajvir Jawanda ਦੀ ਅੱਜ ਅੰਤਿਮ ਅਰਦਾਸ ਹੋ ਰਹੀ ਹੈ।
ਕਬੀਰ ਸੂਤਾ ਕਿਆ ਕਰੇ, ਉੱਠ ਕੇ ਨਾ ਜਪੈ ਮੁਰਾਰ। ਇੱਕ ਦਿਨ ਸੋਵਨ ਹੋਏਗੇ, ਲਾਮੇ ਗੌਣ ਪਸਾਰ।
ਸੋ ਸੰਗਤ ਵੀ ਆਉਣੀ ਸ਼ੁਰੂ ਹੋ ਗਈ ਹੈ ਪੰਡਾਲ ਦੇ ਵਿੱਚ।
ਕਬੀਰ
ਪਿੰਡ ਪੋਨਾ ਤੋਂ ਬੀਬੀਆਂ ਆ ਰਹੀਆਂ ਨੇ ਤੇ ਹੋਰ ਸੰਗਤ ਵੀ ਦੂਰ ਦੁਰਾਡੇ ਤੋਂ ਇਸ ਮੌਕੇ ਆ ਰਹੀ ਹੈ ਇਸ ਅੰਤਿਮ ਅਰਦਾਸ ਸਮਾਗਮ ਦੇ ਵਿੱਚ ਸ਼ਿਰਕਤ ਕਰਨ ਲਈ ਤੇ ਜਾਂਦੀ ਵਾਰ ਦੀ ਵਿਦਾਇਗੀ ਦੇਣ ਦੇ ਲਈ।
ਜਗ ਭਵੈ ਲੇਸ ਖਸ। ਪਰਮ ਸਤਿਕਾਰਯੋਗ ਗੁਰੂ ਕੇ ਸੱਚੇ ਵਾਲੇ ਸਾਧ ਸੰਗਤ ਜੀਓ, ਫਤਿਹ ਦਾ ਜਵਾਬ।